ਹੈਲੋ ਜੀ, ਨਮਸਕਾਰ ਜੀ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਤੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਤੇ ਦੁਪਹਿਰ ਦੇ 3 ਵੱਜ ਚੁੱਕੇ ਆ ਜੀ, ਤੇ ਹੁਣ ਦੇਖਦੇ ਹਾਂ ਜੀ, ਖਾਣਾ ਪੀਣਾ ਖਾਂਦੇ ਹਾਂ ਕਿਰਾਂ, ਤੇ ਦੇਖਦੇ ਹਾਂ ਕੀ ਬਣਾਈ ਜਾਂਦੀ ਹੈ। ਦੇਖਦੇ ਹਾਂ ਜੀ, ਚੌਲ ਬਣੀ ਜਾਂਦੇ ਸੀ, ਬਣ ਗਏ ਕਿ ਨਹੀਂ ਬਣੇ। ਅੱਗੇ ਅੱਗੇ ਜਾ ਕੇ ਦੇਖਦੇ ਹਾਂ। ਹਾਂਜੀ, ਬਣ ਗਏ ਚੌਲ?
ਹਾਂਜੀ।
ਹੈਂ? ਕਿੰਨੀ ਕਸਰ ਹੈ, ਦਿਖਾਈ?
ਹਾਂਜੀ।
ਕਿੰਨੀ ਕਸਰ ਹੈ? ਵਾਓ, ਆਹਾ ਹਾ, ਨਜ਼ਾਰਾ ਆ ਜਾਊ ਖਾਣ ਦਾ। ਥੋੜੀ ਕਸਰ ਹੈ ਨਾ, ਬਣ ਗਏ ਬਸ। ਤੇ ਦਹੀਂ, ਦਹੀਂ ਕਿੱਥੇ ਹੈ? ਹਾਂ, ਦਹੀਂ ਖਾ ਗਈ ਕੇ? ਅੱਛਾ, ਦਹੀਂ ਹੈ। ਓਕੇ। ਓਕੇ ਜੀ, ਓਕੇ। ਓਏ, ਓ ਸਨਾ, ਤੂੰ ਖਾਏਗਾ ਚਾਵਲ?
ਹਾਂ।
ਹੈਂ?
ਨਾ, ਦਹੀਂ ਖਾਣੀ ਹੈ।
ਦਹੀਂ ਖਾਣੀ ਹੈ?
ਹਾਂ।
ਨਾ ਬੇਟਾ, ਇਕੱਲੀ ਦਹੀਂ ਨਹੀਂ ਖਾਣੀ ਆਪਾਂ।
ਨਾ, ਖਾਣੀ ਹੈ।
ਉਹ ਚੌਲਾਂ ਨਾਲ, ਚੌਲਾਂ ਨਾਲ ਖਾਵਾਂਗੇ, ਚੌਲਾਂ ਨਾਲ, ਚੌਲਾਂ ਨਾਲ। ਓਕੇ।
ਨਹੀਂ, ਚਾਵਲਾਂ ਨਾਲ ਕੋਨੀ ਖਾਣੀ।
ਹੋਰ?
ਸਮੋਸੇ ਸਾਥ ਖਾਣੀ ਹੈ।
ਨਾ ਬੇਟਾ, ਨਾ।
ਸਮੋਸੇ ਵਾਲੇ।
ਹਾਂ, ਨਹੀਂ ਕਰਦੇ। ਆਹ ਦੇਖੋ ਜੀ। ਵਾਓ, ਗਰਮ ਗਰਮ ਚਾਵਲ, ਆਲੂ ਪਾ ਕੇ, ਵਿੱਚ ਗੰਢੇ ਪਾ ਕੇ ਤੇ ਵਿੱਚ ਦਹੀਂ ਪਾ ਕੇ, ਨਜ਼ਾਰਾ ਆ ਜਾਊ ਜੀ ਖਾਣ ਦਾ। ਨਜ਼ਾਰਾ ਆ ਜਾਊ ਜੀ ਖਾਣ ਦਾ। ਓਕੇ ਜੀ, ਓਕੇ। ਹਾਂ, ਤੂੰ ਕੀ ਖਾਏਗਾ? ਹਾਂ ਸਨਾ, ਤੂੰ ਕੀ ਖਾਏਗਾ?
ਦਹੀਂ।
ਦਹੀਂ? Okay, okay.
ਮੈਂ ਦਹੀਂ ਖਾਣੀ ਹੈ ਬਾਹਰ।
ਨਾ ਯਾਰ ਸਨਾ, ਐਂ ਨਹੀਂ ਕਰਦੇ ਹੁੰਦੇ ਯਾਰ। ਆਪ
ਲੈ ਕੇ ਆਈਏ।
ਚੌਲ ਦੇ ਵਿੱਚ ਖਾਵਾਂਗੇ ਆਪਾਂ।
ਦਹੀਂ ਲੈ ਕੇ ਆ।
ਲੈ ਭਾਈ। ਚੱਲ, ਚੱਲ, ਆ ਜਾ। ਓਕੇ ਜੀ।
गर्मी बहुत है।
ਹੈਂ?
गर्मी बहुत है।
ਗਰਮੀ ਬਹੁਤ ਜ਼ਿਆਦਾ ਹੈ। ਹੈਂ? ਗਰਮੀ ਤਾਂ ਹੈਗੀ ਹੈ ਫਿਰ ਉੱਥੇ। ਗੈਸ ਕੋਲੇ ਤਾਂ ਗਰਮੀ ਲੱਗਦੀ ਹੈ।
ਗਰਮੀ ਲੱਗਦੀ ਹੈ।
ਗਰਮੀ ਲੱਗਦੀ ਹੈ?
ਹਾਂ।
ਓਕੇ ਜੀ, ਗੈਸ ਕੋਲੇ ਤਾਂ ਗਰਮੀ ਲੱਗਦੀ ਲੱਗਦੀ ਹੈ। ਆ ਜਾਓ ਜੀ, ਆ ਜਾਓ, ਆ ਦੇਖੋ। ਖਾ ਲਓ ਜੀ ਆਪਣੇ।
बहुत मस्त है जी।
ਚਾਵਲ ਖਾ ਲਓ ਜੀ, ਬਹੁਤ ਜ਼ਿਆਦਾ ਸਵਾਦ ਬਣੇ। ਪਾਈ ਇਹਦੇ ਵਿੱਚ, ਹਾਂ, ਦਹੀਂ ਪਾ ਦੇ ਵਿੱਚ। ਤੇ ਉਹਨੂੰ ਕੁਨਾਲ ਨੂੰ। ਓਕੇ। ਠੀਕ ਹੈ ਜੀ, ਖਾ ਕੇ ਗੱਲਬਾਤ ਕਰਦੇ ਹਾਂ ਜੀ। ਓਕੇ ਜੀ ਸਾਰੇ। ਹਾਂਜੀ ਦੋਸਤੋ, ਹੁਣ ਖਾਣਾ ਪੀਣਾ ਹੋ ਗਿਆ ਜੀ, ਹੁਣ ਕਰਦੇ ਹਾਂ ਜੀ ਦੁਕਾਨ 'ਚ ਕੰਮ ਜਾ ਕੇ, ਤੇ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਅੱਗੇ। ਬਲੌਗ ਦੇ ਵਿੱਚ ਬਣੇ ਰਹੋ ਜੀ ਸਾਰੇ ਭੈਣ ਭਰਾ ਆਪਣੇ। ਠੀਕ ਹੈ ਜੀ, ਆ ਜਾਓ। ਠੀਕ ਹੈ ਜੀ।
ਆਹ ਦੇਖੋ ਜੀ, ਕੰਮ ਪਿਆ ਬਹੁਤ ਜ਼ਿਆਦਾ। ਆਹ ਕੀ ਕਰੀ ਜਾਂਦੇ ਹੋ?
ਇਹ ਕਰਨਾ।
ਕੀ? ਅੱਛਾ, ਆਹ ਪਾਉਣੇ ਹੈਗੇ, ਓਕੇ। ਇਹਦੇ ਬੁਸ਼ ਪਾਉਣੇ ਆ ਇਹਦੇ ਤੇ ਯਾਰ।
हाँ, बुश।
ਆਹ ਬੁਸ਼ ਪਾਉਣਾ ਨਵਾਂ।
वो दे, ये छोटा पेचकस देना।
ਹੈਂ?
छोटा पेचकस।
ਅੱਛਾ, ਤੂੰ ਕਰ ਦੇਂਗੀ?
हाँ, मैं कर दूंगी।
ਓਕੇ ਜੀ, ਓਕੇ। ਛੋਟਾ ਪੇਚਕਸ ਆ ਪਿਆ। ਆਏਂ ਆਏਂ ਨਾ ਕੱਢੇ ਨੂੰ, ਖੜ ਜਾ। ਓਹੋ, ਆਏਂ ਕਾਹਤੋਂ ਕੱਢਤਾ? ਆ ਦਿਖਾਈ ਬੁਸ਼ ਕਿਹੋ ਜਿਹੇ। ਆਏਂ ਕਿਵੇਂ ਹੈ ਬੁਸ਼ ਯਾਰ ਇਹ?
ਇਹ ਵੀ।
ਹੈਂ?
ਇਹ ਗੱਲ ਹੈ। ਔਰ ਇਹਨੇ ਬਹੁਤ
ਹਾਂ, ਵਿੱਚ ਪਿਆਉਂ ਲੈ। ਆਏਂ ਕਿਵੇਂ ਦੇ ਬੁਸ਼ ਇਹ? ਹੋਰ ਹੀ ਮਤਲਬ। ਕੰਮ ਤਾਂ ਬਹੁਤ ਜ਼ਿਆਦਾ ਪਿਆ ਤੇ ਕਾਊਂਟਰ ਭਰਿਆ ਪਿਆ ਜੀ। ਕਰਦੇ ਨਹੀਂ ਜੀ ਕੰਮ ਸਰ, ਜੀ ਨਹੀਂ ਕਰਦਾ ਕੰਮ ਕਰਨ ਨੂੰ।
ਨਹੀਂ
ਹਾਂ, ਮੈਨੂੰ ਲੱਗਦਾ ਐਂ ਪਊਗਾ, ਦੇਖੀ। ਆਏਂ ਨਹੀਂ ਪੈਣਾ ਮੈਨੂੰ ਲੱਗਦਾ, ਖੜ੍ਹ ਜਾ। ਹਾਂ, ਦੂਜੇ ਲੋਟ ਪਊ, ਹਾਂ। ਐਂ ਵੱਡਾ ਹੈ ਬੁਸ਼ ਮੈਨੂੰ ਲੱਗਦਾ ਯਾਰ ਇਹ, ਹਨਾ? ਵੱਡਾ ਹੈ?
ਸਹੀ ਹੈ।
ਖੜ ਜਾ, ਇਹਦੇ ਵਾਲੇ ਆਪ ਦੇ ਵਾਲੇ ਬੁਸ਼ ਕਿਹੜੇ ਆ? ਆਹ ਨਹੀਂ, ਜਿਹੜੇ ਆਪਾਂ ਕੱਢੇ ਸੀ ਵਿੱਚੋਂ ਇਹਦੇ।
ਪਿੱਛੇ ਕੱਢੇ।
ਇਹ ਆਹ ਬੁਸ਼ ਕੱਢੇ ਸੀ ਮੈਨੂੰ ਲੱਗਦਾ ਨਾ। ਇਹ ਤਾਂ ਸਿੱਧੇ ਗੋਲ ਹੀ ਹੈ ਇਹ ਤਾਂ ਯਾਰ। ਇਹਨੂੰ ਅੰਦਰ ਨੂੰ ਕਰ ਦੇ, ਅੰਦਰ ਨੂੰ ਕਰ ਦੇ। ਹਾਂ, ਇਹਨੂੰ ਆਏਂ। ਇੱਕ ਆ ਇਹਦੇ ਤਾਂ ਆਹ ਬੁਸ਼ ਸੀਗੀ ਮੈਨੂੰ ਲੱਗਦਾ। ਅੰਦਰ ਨੂੰ ਕਰਦੇ ਇਹਨੂੰ, ਆਉਣਾ ਨਹੀਂ ਸਹੀ ਹੈ ਨਾ। ਵੱਡਾ ਬਹੁਤ ਹੈ ਇਹ ਤਾਂ। ਚਲੋ ਜੀ, ਇਹਨੂੰ ਠੀਕ ਕਰਕੇ ਫਿਰ ਦਿਖਾਉਂਦੇ ਹਾਂ ਜੀ ਤੁਹਾਨੂੰ ਅੱਗੇ ਅੱਗੇ। ਠੀਕ ਹੈ ਜੀ, ਆਹ ਸਾਰਾ ਸਮਾਨ ਖਿੱਲਰਿਆ ਪਿਆ ਇਹਦਾ, ਸਾਰਾ ਜੋੜ ਕੇ ਫਿਰ ਦਿਖਾਉਂਦੇ ਹਾਂ ਜੀ ਤੁਹਾਨੂੰ। ਹਾਂਜੀ, ਹੁਣ ਪੱਖਾ ਸਾਰਾ ਜੋੜਤਾ ਜੀ, ਆ ਦੇਖੋ। ਤੇ ਹੁਣ ਇਹਦੀ ਟੈਸਟਿੰਗ ਕਰਨ ਲੱਗੇ ਆਪਣੇ ਮਿਸਤਰੀ ਸਾਹਿਬ ਜੀ। ਹਾਂਜੀ, ਟੈਸਟਿੰਗ ਕਰੋ ਇਹਦੀ। ਚੱਲਿਆ ਨਹੀਂ? ਬਟਨ ਛੱਡ ਕੇ ਦੇਖੋ ਥੱਲੋਂ। ਓ ਵਾਓ, ਚਲਾਤਾ, ਚਲਾਤਾ ਮਿਸਤਰੀ ਸਾਹਿਬ ਨੇ ਸਾਡੇ।
ਨਾ ਕਰਿਓ, ਨਾ ਕਰਿਓ।
ਚਲਾਤਾ, ਇਹ ਸਾਰਾ ਜੋੜਤਾ ਹੁਣ। ਠੀਕ ਹੈ ਜੀ, ਓਕੇ ਸਾਰਿਆਂ ਨੂੰ। ਠੰਡੀ ਨਹੀਂ ਆਉਂਦੀ ਹਵਾ? ਓਕੇ, ਵਧੀਆ ਬਣਾਤਾ, ਘੁੰਮਣ ਵਾਲਾ ਪੱਖਾ ਹੈ ਦੂਜਾ।
ਵਧੀਆ ਬਾਈ।
ਠੀਕ ਹੈ ਜੀ, ਓਕੇ। ਹੁਣ ਜੀ ਪੱਖਾ ਰੈਡੀ ਹੋ ਗਿਆ ਜੀ, ਤੇ ਹੁਣ ਸਾਫ਼ ਸਫਾਈ ਚੱਲ ਰਹੀ ਹੈ ਜੀ ਕਾਊਂਟਰ ਦੀ, ਕਾਊਂਟਰ ਦੀ ਸਾਫ਼ ਸਫਾਈ। ਆਹ ਦੇਖੋ। ਤੇ ਹੁਣ ਜੀ ਇਸ ਪੱਖੇ, ਜਿਹੜਾ ਆਹ ਪੱਖਾ ਜਿਹੜਾ, ਇਸ ਪੱਖੇ ਤੇ ਬੈਰਿੰਗ ਪਾਉਣੀ ਹੈ ਜੀ ਇਸ ਤੇ। ਇਹ ਖੋਲਾਂਗੇ ਜੀ ਹੁਣ, ਇਸ ਪੱਖੇ ਤੇ ਬੈਰਿੰਗ ਪਾਉਣੀ ਹੈ। ਨਾਈਸ।
ਹੈਂ, ਲਓ ਜੀ, ਆ ਸਨਾ ਕਹਿੰਦੀ ਹੈ ਮੇਰੀ ਵੀਡੀਓ ਵੀ ਆਉਣੀ ਚਾਹੀਦੀ ਵਿੱਚ, ਮਿਸਤਰੀ ਬਣੇ ਦੀ ਮੇਰੀ ਵੀਡੀਓ ਵੀ ਆਉਣੀ ਚਾਹੀਦੀ ਵਿੱਚ। ਇਹ ਆਂਦੀ ਮੇਰੀ ਵੀ ਖਿੱਚ ਦੋ। ਨਾ ਬਸ ਓਏ ਬੇਟਾ, ਤੋੜ ਦੇਂਗਾ ਤੂੰ, ਜਿਹੜਾ ਸਹੀ ਕੀਤਾ ਉਹਨੂੰ ਫੇਰ ਤੋੜ ਦੇਂਗਾ ਯਾਰ ਤੂੰ। ਓਕੇ, ਠੀਕ ਹੈ ਜੀ, ਚਲੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਠੀਕ ਹੈ ਜੀ, ਓਕੇ।